ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ vlog ਵਿੱਚ। ਗੁੱਡ ਮਾਰਨਿੰਗ ਤੇ ਕਾਹਦੀ, ਗੁੱਡ ਆਫਟਰਨੂਨ ਹੀ ਹੋ ਗਈ ਹੁਣ ਤਾਂ। ਅਸੀਂ ਜਾ ਰਹੇ ਹਾਂ ਜੀ ਹੁਣ ਜਿੱਥੇ ਅਸੀਂ ਪਹਿਲਾਂ ਰਹਿੰਦੇ ਰਹੇ ਹਾਂ, ਪੁਰਾਣੀਆਂ ਯਾਦਾਂ ਤਾਜ਼ੀਆਂ ਕਰਨ, zirakpur. Zirakpur ਅਸੀਂ ਬਹੁਤ ਸਮਾਂ ਬਿਤਾਇਆ ਸਾਰਿਆਂ ਨੇ, ਚਾਚੇ ਵਰਗਿਆਂ ਨੇ, ਅਸੀਂ ਸਾਰਿਆਂ ਨੇ। ਬੜੀਆਂ ਯਾਦਾਂ ਜੁੜੀਆਂ ਸਾਡੀਆਂ ਹਾਈਲੈਂਡ ਪਾਰਕ ਨਾਲ। ਤੇ ਸਾਨੂੰ ਉੱਥੇ ਹੈਗਾ ਜੀ ਕੰਮ, ਉੱਥੇ ਜਾ ਕੇ ਆਉਣੇ ਆ, ਗੇੜਾ ਗੂੜਾ ਮਾਰਦੇ ਆ, ਇੱਕ ਦੋ ਦੁਕਾਨਾਂ ਤੇ ਵੀ ਜਾ ਕੇ ਆਉਣਾ। ਤੇ Zirakpur ਵੈਸੇ ਬਹੁਤ ਸੋਹਣਾ ਬਣਾਤਾ। ਤੇ ਜੇ ਮਤਲਬ ਅਸੀਂ ਉਸ ਮਾਰਕੀਟ ਦੇ ਵਿੱਚ ਗਏ ਤਾਂ ਤੁਹਾਨੂੰ Zirakpur ਵੀ ਦਿਖਾਵਾਂਗੇ ਵੀ ਕਿੰਨਾ ਵਧੀਆ ਬਣਾਤਾ। ਆਦੇ ਵੀ ਉੱਥੇ ਜਿਹੜੀਆਂ ਕੁਛ ਮਾਰਕੀਟਾਂ ਲੰਡਨ ਦੇ ਵਿੱਚ ਜਿਵੇਂ ਹੁੰਦੀਆਂ, ਉਸ ਟਾਈਪ ਦੀਆਂ ਬਣਾਈਆਂ ਹੋਈਆਂ। ਬਾਕੀ ਜਾਏ ਤੋਂ ਪਤਾ ਲੱਗ ਜੂਗਾ, ਦੇਖਦੇ ਹਾਂ, ਕਰਦੇ ਹਾਂ ਤੁਹਾਡੇ ਰੂਬਰੂ। ਤੇ ਰਾਤ ਮੀਂਹ ਬਹੁਤ ਸੀ, ਹਨੇਰੀ ਬਹੁਤ ਸੀਗੀ ਤੇ ਆਦੇ ਆ ਵੀ ਸਾਰੇ ਪਾਸੇ ਸੀਗਾ, ਪਿੰਡ ਵੀ ਲਾਈਟ ਲੂਟ ਭੱਜ ਗਈ ਸੀ, ਬੁਰਾ ਹਾਲ ਹੀ ਸੀਗਾ। ਤੇ ਅੱਜ ਫਿਲਹਾਲ ਧੁੱਪ ਹੈ, ਥੋੜ੍ਹੀ ਥੋੜ੍ਹੀ ਗਰਮੀ ਹੈ। ਆਹ ਦੇਖ ਲਓ ਦੋਸਤੋ, ਸੜਕਾਂ ਦੇ ਜਾਲ ਤਾਂ ਬਹੁਤ ਵਿਛ ਗਏ। ਜਿਵੇਂ ਹੁਣ ਆਹ ਰੋਡ ਬਣੀ ਜਾਂਦੀ ਹੈ ਭਾਰਤਮਾਲਾ, ਜਿਹੜੀ ਆਪਾਂ ਤੁਹਾਨੂੰ ਕੱਲ੍ਹ ਵੀ ਦਿਖਾਈ ਸੀ, 6 ਲਾਈਨ। ਇਸ ਟਾਈਮ ਅਸੀਂ ਜਾ ਰਹੇ ਹਾਂ ਜੀ Zirakpur, ਤੁਹਾਨੂੰ ਦੱਸਿਆ ਹੀ ਹੈ ਮੈਂ। ਤੇ ਨਹੀਂ ਜੇ ਆਹ ਰੋਡ ਨਾ ਹੁੰਦੀ, ਸਾਨੂੰ ਜਾਣਾ ਪੈਣਾ ਸੀ ਸੀਪੀ ਮਾਲ ਤੇ ਉਹ ਸਾਰਾ ਮਤਲਬ Mohali ਲੰਘਣਾ ਪੈਣਾ ਸੀ। ਆਹ ਸਿੱਧੀ ਜਾਂਦੀ ਹੈ ਜੀ, ਵੈਸੇ ਸਿੱਧਾ ਵੀ ਜਾ ਸਕਦੇ ਸੀ ਬਨੂੜ ਨੂੰ, ਪਰ ਐਂ ਵੀ ਅਸੀਂ ਹੁਣ ਜਾ ਰਹੇ ਏਅਰਪੋਰਟ ਰੋਡ ਚੌਂਕ ਚੋਂ ਸਿੱਧਾ 5-10 ਮਿੰਟਾਂ ਅਸੀਂ ਪਹੁੰਚ ਜਾਂਗੇ Zirakpur. ਤੇ ਨਹੀਂ ਤਾਂ ਜਿਹੜਾ ਹੈਗਾ ਆਪਣਾ ਵੈਸਟਕ ਮਾਲ, ਉਹ ਰੋਡ ਤੇ ਇੰਨਾ ਜਾਮ ਹੁੰਦਾ ਹੈ ਇਸ ਵੇਲੇ ਤਾਂ। ਚੱਲ ਅੱਜ ਤਾਂ ਛੁੱਟੀ ਹੈ, ਨਹੀਂ ਤਾਂ ਸਕੂਲ ਲੱਗੇ ਹੁੰਦੇ ਜਵਾਕਾਂ ਦੇ, ਬੁਰਾ ਹਾਲ ਹੁੰਦਾ। ਤੇ ਊਂ ਆਹ ਸਿੱਧਾ ਵੇਖ ਲਓ, 5-7 ਮਿੰਟ ਦਾ ਰਾਹ ਹੈ, 5-7 ਮਿੰਟ ਐਂ ਲੱਗਣਗੇ, ਵਿਹਲੀ ਰੋਡ ਹੈ ਤੇ 5-7 ਮਿੰਟ ਹੀ ਗਾਂਹ ਲੱਗਣਗੇ। ਨਾਲ ਦੀ ਨਾਲ ਅਸੀਂ ਪਹੁੰਚ ਜਾਂਗੇ Zirakpur. ਜਾ ਕੇ ਦੇਖਣੀ ਉੱਥੇ ਲੱਕੜ ਤੇ ਚੁਗਾਠਾਂ ਚੁਗੂਠਾਂ ਬਣਾਉਣੀਆਂ, ਦੇਖਦੇ ਹਾਂ ਕਿਹੜੀ ਵਧੀਆ, ਕੀ ਕਹਾਣੀ ਹੈ। ਤੇ ਬਾਕੀ ਆਹ ਤਾਂ ਨਜ਼ਾਰਾ ਰੋਡਾਂ ਵਾਲਾ ਤਾਂ ਵਾਕਈ, ਜੇ ਇਹੋ ਜਿਹੀਆਂ ਰੋਡਾਂ ਆਪਣੇ punjab 'ਚ ਆ ਨਾ, ਮੈਨੂੰ ਤਾਂ ਨੀ ਲੱਗਦਾ ਕਿਤੇ ਹੋਣਗੀਆਂ। ਬਾਕੀ ਦੋਸਤੋ ਵੇਖ ਲਓ ਵੀ ਕਿਸੇ ਵੀ ਸ਼ਹਿਰ ਨੂੰ ਜਾਣਾ ਹੋਵੇ ਤਾਂ ਥੋੜ੍ਹਾ ਟਾਈਮ ਹੀ ਲੱਗਦਾ, ਬਾਹਲਾ ਟਾਈਮ ਨਹੀਂ ਲੱਗਦਾ ਗਾ। ਹੁਣ ਜਿਹੜੀ ਰੋਡ ਤੇ ਅਸੀਂ ਜਾ ਰਹੇ ਹਾਂ, ਇਹ ਸਲਿੱਪ ਰੋਡ ਹੈ ਤੇ ਬਾਕੀ ਰੋਡ ਤਾਂ ਆਹ ਹਜੇ ਬਣੀ ਜਾਂਦੀ ਹੈ, ਇਹ ਬਣ ਮਤਲਬ ਇਹਨੂੰ ਦੋਹਰੀ ਵਾਰੀ ਬਣਾ ਰਹੇ ਆ, ਖਰਾਬ ਖਰੂਬ ਹੋ ਗਈ ਸੀ ਤੇ ਥਾਂ ਤੋਂ ਪਤਾ ਨਹੀਂ ਬੈਠਾ ਸੀ, ਪਤਾ ਨਹੀਂ ਕੀ ਕਹਾਣੀ ਸੀ। ਇਹ ਮੈਨੂੰ ਲੱਗਦਾ ਉਦੋਂ ਦੀ ਬਣੀ ਵੀ ਜਦੋਂ ਆਪਣੇ ਅਕਾਲੀ ਦਲ ਵੇਲੇ ਦੀ, ਹੁਣ ਬਣਾ ਰਹੇ ਆ ਇਹ। ਤੇ ਆਹ ਰੋਡ ਤਾਂ ਸਲਿੱਪ ਆ, ਇਹੀ ਏਡੀ ਚੌੜੀ ਆ ਤਾਂ ਵੇਖ ਲਓ ਕਿੱਡੀ ਚੌੜੀ ਬਣੂਗੀ। ਆਹ ਰੋਡ ਆ ਜਿਹੜੀ ਮੇਨ ਹੈ, ਸਲਿੱਪ ਰੋਡ ਤੋਂ ਹੁਣ ਅਸੀਂ ਚੜ੍ਹ ਜਾਂਗੇ ਮੇਨ ਰੋਡ ਤੇ। ਤੇ ਆਹ ਬਣੀ ਵੀ ਆ, ਦੇਖ ਲਓ ਤੁਸੀਂ ਕਿੱਡੀ ਚੌੜੀ ਰੋਡ ਹੈ। ਆਹ ਸੀ ਬਸ, ਇਹ ਸਿੱਧੀ ਜਾਂਦੀ ਹੈ ਏਅਰਪੋਰਟ ਨੂੰ ਤੇ ਇੱਧਰ ਲੈਫਟ ਸਾਈਡ ਰਹਿ ਜਾਂਦਾ Mohali ਤੇ ਰਾਈਟ ਸਾਈਡ ਆ ਜਾਂਦੀ ਉਹੀ ਪਟਿਆਲਾ Zirakpur ਰੋਡ, ਜਿਹੜੀ ਰੋਡ ਤੇ ਆਪਾਂ ਪਹਿਲਾਂ ਐਂਟਰ ਹੁੰਦੇ ਸੀ Chandigarh 'ਚ, ਟ੍ਰਿਬਿਊਨ ਚੌਂਕ ਕੋਲ ਦੀ। ਉਹ ਕਿਹੋ ਕਿਹੋ ਜਿਹੀਆਂ ਇਮਾਰਤਾਂ ਬਣੀ ਜਾਂਦੀਆਂ Mohali 'ਚ। ਆ ਚੌਂਕ ਜੇ ਜਾ ਵੜਨ ਦੇ ਤਾਂ ਥੋੜ੍ਹਾ ਜਿਹਾ ਰਾਹ ਸੁੰਨਾ ਜਿਹਾ ਨਾ, ਉਧਰ ਜਾ ਕੇ ਵੇਖੋ ਤੁਸੀਂ ਕਿੰਨਾ ਬਦਲੀ ਜਾਂਦਾ Mohali. ਦਿਖਾਉਣੇ ਆ ਤੁਹਾਨੂੰ ਉਹ ਵੀ।
ਪਈ ਆ ਨਾ ਵਿਹਲੀ ਰੋਡ, ਭਾਵੇਂ ਕ੍ਰਿਕਟ ਖੇਡੀ ਚੱਲੋ। ਅਸੀਂ ਅੱਜ ਜਾਣਾ ਸੀਗਾ zirakpur, ਇਹ ਮੈਂ ਤੁਹਾਨੂੰ ਤੀਜੇ ਵਾਰੀ ਦੱਸ ਚੁੱਕਿਆ, ਤਾਂ ਕਰਕੇ ਅਸੀਂ ਫਿਰ ਸਾਰਾ ਜਿਹੜਾ ਟ੍ਰੈਫਿਕ ਸੀਗਾ ਬੰਦ ਕਰਾਤਾ, ਰੋਡਾਂ ਵਿਹਲੀਆਂ ਕਰਾਤੀਆਂ ਵੀ ਅਸੀਂ ਲੰਘਣਾ ਹੈ। ਤਾਂ ਕਰਕੇ ਫਿਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਡੇ ਵਾਸਤੇ, ਮਤਲਬ ਰੋਡ ਵਿਹਲੀ ਕਰਾਉਣ ਵਾਸਤੇ। ਦੇਖ ਲਓ ਕਿਤੇ ਕੋਈ ਨਹੀਂਗਾ, ਜੋ ਵਹੀਕਲ ਜਾ ਰਿਹਾ ਪਰਮਿਸ਼ਨ ਲੈ ਕੇ ਜਾ ਰਿਹਾ, ਜਾਂ ਜਿਹਨਾਂ ਦਾ ਪੱਕਾ ਟਾਈਮ ਹੈ, ਇਹਨਾਂ ਬਿਨਾਂ ਸਰਦਾ ਨਹੀਂ, ਤੇ ਜਾਂ ਅਸੀਂ ਹਾਂ ਸਾਰੀ ਰੋਡ ਤੇ ਐਂ ਚੱਲਦੀ ਆਪਣੀ। ਪਾਇਲਟ ਗੱਡੀ ਸਾਡੀ ਅੱਗੇ ਲੰਘ ਗਈ, ਚਲੋ ਕੋਈ ਗੱਲ ਨਹੀਂ, ਰਸਤਾ ਸਾਫ਼ ਕਰਾ ਰਹੀ ਹੈ। ਆ ਗਿਆ ਦੋਸਤੋ ਚੌਂਕ, ਜਿਹੜਾ ਮੇਨ ਚੌਂਕ ਹੈ, ਇੱਥੋਂ ਸਿੱਧੀ ਰੋਡ ਜਾਂਦੀ ਹੈ ਜੀ ਏਅਰਪੋਰਟ ਨੂੰ, ਆ ਜਾਂਦੀ ਹੈ ਜੀ Mohali ਨੂੰ। ਆਹ ਦੇਖੋ ਵੱਡੀਆਂ ਵੱਡੀਆਂ ਬਣ ਰਹੀਆਂ ਨਾ ਇਮਾਰਤਾਂ, ਆ ਜਾਂਦੀ ਸਿੱਧੀ Mohali ਤੇ ਆਹ ਸਿੱਧੀ ਜਾਂਦੀ ਹੈ ਜੀ ਏਅਰਪੋਰਟ ਨੂੰ। ਏਅਰਪੋਰਟ ਉੱਥੋਂ ਹੋਊਗਾ ਜੀ 5-6 ਕਿਲੋਮੀਟਰ ਦੂਰ, ਨਾਲ ਹੀ ਹੈ। ਤੇ ਆ ਜਾਂਦੀ ਹੈ ਸਿੱਧੀ ਜੀ ਪਟਿਆਲਾ ਤੇ zirakpur ਰੋਡ ਤੇ, ਜਿੱਥੇ ਅਸੀਂ ਜਾਣਾ। ਤੇ ਹੁਣ ਤੁਹਾਨੂੰ ਦਿਖਾਉਣੇ ਆ ਜਿਹੜਾ ਮਤਲਬ ਤੁਸੀਂ ਵੇਖ ਲਓ ਵੀ ਐਰੋ ਸਿਟੀ, ਐਰੋ ਸਿਟੀ ਤਾਂ ਸਭ ਨੂੰ ਪਤਾ ਹੈ ਵੀ ਅਕਾਲੀ ਦਲ ਦੀ ਸਰਕਾਰ ਵੇਲੇ ਬਣੀ ਸੀ। ਉਦੋਂ ਇੱਥੇ ਰੇਟ ਵੀ ਬੜਾ ਘੱਟ ਹੁੰਦਾ ਸੀ ਤੇ ਜ਼ਿਆਦਾ ਵਿਕਾਸ ਨਹੀਂ ਹੋਇਆ ਸੀ ਇੱਥੇ। ਮਤਲਬ ਉਦੋਂ ਤਾਂ ਫਿਰ ਆਇਆ ਸੀ ਨਾ, ਹਜੇ ਬਣਿਆ ਬਣਿਆ ਕੰਮ ਸੀ। ਹੁਣ ਦੇਖੋ ਤੁਸੀਂ ਆਸੇ-ਪਾਸੇ ਘਰ ਵੀ ਬਹੁਤ ਬਣ ਗਏ ਆ ਤੇ ਮਾਰਕੀਟਾਂ ਬੜੀਆਂ ਜ਼ਬਰਦਸਤ ਆ, ਵੱਡੀਆਂ ਵੱਡੀਆਂ ਇਮਾਰਤਾਂ, ਸਭ ਤੋਂ ਜ਼ਿਆਦਾ ਮਤਲਬ ਤੇਜ਼ੀ ਨਾਲ ਵਿਕਾਸ ਹੋਇਆ ਇੱਥੇ। ਆ ਤੁਹਾਡੇ ਸਾਹਮਣੇ ਦੇਖੋ Mohali ਸਿਟੀ ਸੈਂਟਰ ਵੀ ਆ ਗਿਆ। ਇਸ ਤੋਂ ਭਾਲੀ ਨਹੀਂ ਤੁਹਾਡੀ ਪ੍ਰਾਪਰਟੀ। ਆਹ ਸੋਹਣੀਆਂ ਸੋਹਣੀਆਂ ਮਾਰਕੀਟਾਂ ਬਣੀਆਂ ਦੁਬਈ ਵਾਂਗੂ। ਆਹ ਦੇਖੋ ਇੱਧਰ ਵੀ ਆਹ ਅਜੇ ਤਾਂ ਹੋਰ ਬਥੇਰਾ ਕੁਝ ਬਣੀ ਜਾਂਦਾ। ਤੇ ਬਾਕੀ ਰੋਡ ਵੇਖੋ ਤੁਸੀਂ, ਮੇਨ ਗੱਲ ਹੈ ਜਿਹੜੀ ਰੋਡ, ਰੋਡ ਤੇ ਸਫਾਈ। ਬੰਦੇ ਤਾਂ ਉਹੀ ਹੈ ਅੱਜ ਮੋਟਰਸਾਈਕਲ ਪਿੱਛੇ ਕਰ ਲੈਂਦੇ ਆ, ਪਰ ਐਂ ਵੀ ਰੋਡ ਸਫਾਈ ਸਭ ਕੁਝ ਬਦਲਦਾ ਜਾਂਦਾ। ਹਾਂ ਜਦੋਂ ਕੋਈ ਚੀਜ਼ ਬਣਦੀ ਹੈ ਨਾ, ਉਹਦੇ ਵਾਸਤੇ ਬੰਦੇ ਨੂੰ ਆਪ ਹੀ ਥੋੜ੍ਹਾ ਜਿਹਾ ਮਤਲਬ ਸਹਿਯੋਗ ਦੇਣਾ ਚਾਹੀਦਾ, ਫੇਰ ਹੀ ਜਿਹੜੀ ਚੀਜ਼ ਆ ਉਹ ਸਫਲ ਹੁੰਦੀ ਹੈ, ਕਾਮਯਾਬ ਹੁੰਦੀ ਹੈ। ਆ ਵੀ ਜਾਂਦਾ ਨਾ ਦੂਮ ਵਾਲਾ। ਆ ਗਿਆ ਬਾਈ ਦਾ ਦਫ਼ਤਰ, ਬਾਈ ਦੇ ਦਫ਼ਤਰ 'ਚ ਵੀ ਜਾ ਕੇ ਆਉਣਾ। ਆਹ ਦੇਖੋ ਦੋਸਤੋ ਪੰਪ, ਨਾਲ ਹੀ KFC ਤੇ ਮਤਲਬ 7-Eleven ਸੀਗਾ। ਤੇ ਤੁਸੀਂ ਐਂ ਵੇਖ ਲਓ ਵੀ ਜਮਾਂ ਬਾਹਰ ਵਾਲਾ ਫੀਲਿੰਗ ਹੀ ਹੈ ਨਾ, ਜਿਹੜੇ ਜਿਹੜੇ ਬਾਹਰ ਗਏ ਉਹਨਾਂ ਨੂੰ ਤਾਂ ਪਤਾ ਹੀ ਹੈ, ਜਮਾਂ ਉਹੀ ਮਾਹੌਲ ਹੈ, ਜਮਾਂ ਹੀ ਕੋਈ ਲੱਗਦਾ ਨਹੀਂ ਸੀ ਐਂ ਵੀ ਆਪਣਾ ਪੰਪ ਆ ਕੇ ਬਾਹਰ ਦਾ, ਜਮਾਂ ਸੇਮ ਡਿਟੋ। ਦੋਸਤੋ ਸਭ ਤੋਂ ਜਿਹੜਾ ਪਹਿਲਾ ਮਾਲ ਬਣਿਆ ਸੀ ਨਾ, ਉਹ ਬਣਿਆ ਸੀਗਾ zirakpur, ਤੇ ਜਿਹਦੇ ਵਿੱਚ ਆਇਆ ਸੀ ਬਿੱਗ ਬਾਜ਼ਾਰ। ਤੇ ਉਦੋਂ ਮਤਲਬ ਜ਼ਿਆਦਾਤਰ ਮੋਟਰਸਾਈਕਲ ਹੀ ਹੁੰਦੇ ਸੀ ਜਨਤਾ ਕੋਲੇ, ਜਿਹੜੇ ਅਮੀਰ ਲੋਕ ਆ ਚਲੋ ਉਹਨਾਂ ਕੋਲ ਤਾਂ ਕਾਰਾਂ ਕੂਰਾਂ ਹੋਣਗੀਆਂ, ਜਿਹੜੇ ਦਰਮਿਆਨੇ ਜਿਹੇ। ਤੇ ਅਸੀਂ ਵੀ ਉੱਥੇ ਫਿਲਮ ਵੇਖਣ ਗਏ ਸੀ, ਮੈਨੂੰ ਤਾਂ ਯਾਦ ਹੈ। ਤੇ ਤੁਸੀਂ ਲਾ ਲਓ ਹਿਸਾਬ ਵੀ ਉਹ ਜਿਹੜੀ ਉਹ ਜ਼ਮੀਨ ਆ ਸਾਰੀ zirakpur, ਪਹਿਲਾਂ ਪਿੰਡ ਹੀ ਹੁੰਦਾ ਸੀ ਇਹ ਵੀ, ਇਹ ਸਰਪੰਚ ਹੈ ਉਹਨਾਂ ਦੀ ਜ਼ਮੀਨ ਹੁੰਦੀ ਸੀ, ਦੋ ਭਰਾ ਉਹ।
ਤੇ ਹੌਲੀ ਹੌਲੀ ਫਿਰ ਉਹਨਾਂ ਨੇ ਮਤਲਬ ਵੇਚੀ ਗਏ, ਉਹਨਾਂ ਦੇ ਬਣਦੀਆਂ ਗਈਆਂ ਆਪਣੀਆਂ ਆਹ ਰਿਹਾਇਸ਼ੀ ਬਿਲਡਿੰਗਾਂ ਬਣ ਗਈਆਂ, ਇਮਾਰਤਾਂ ਬਣ ਗਈਆਂ ਤੇ ਆਹ ਬਣ ਗਏ ਫਲੈਟ ਬਣ ਗਏ। ਸਾਰੀ ਜ਼ਮੀਨ ਇਹ zirakpur ਦੇ ਸਰਪੰਚਾਂ ਦੀ ਹੈ। ਤੇ ਉਵੇਂ ਜਿਵੇਂ ਨਾਲ ਹੀ ਆਹ ਪਿੰਡ ਵੀ ਆਹ ਜਿਹੜਾ ਨਾਲ ਤੁਰਿਆ ਆਉਂਦਾ ਸਾਡੇ। ਤੇ ਜਿਹੜਾ ਪੰਪ ਮੈਂ ਦਿਖਾ ਕੇ ਹਟਿਆ, ਇਹ ਸਰਪੰਚ ਦਾ ਪੰਪ ਇੱਥੋਂ ਦਾ। ਇਹਦੇ ਮਤਲਬ ਇੱਥੇ 60 ਕਿੱਲੇ ਆ, ਤੁਸੀਂ ਵੇਖ ਲਓ ਵੀ ਕਿੰਨਾ ਅਮੀਰ ਬੰਦਾ ਹੋਊਗਾ ਇਹ। ਤੇ ਪ੍ਰਾਪਰਟੀ ਦਾ ਤਾਂ ਤੁਹਾਨੂੰ ਪਤਾ ਹੀ ਇੱਥੇ ਕੀ ਰੇਟ ਹੈ। ਤੇ ਵੇਖ ਲਓ ਜਦੋਂ ਵੀ ਆਂਹਦੇ ਹੁੰਦੇ ਕਿਰਪਾ ਪਰਮਾਤਮਾ ਦੀ, ਫਿਰ ਐਂ ਵੀ ਝੋਲੇ ਭਰ ਜਾਂਦੇ ਆ। ਹੁਣ ਤੁਸੀਂ ਵੇਖ ਲਓ ਵੀ ਸਾਰਾ zirakpur, ਉਸ ਜਿਹੜਾ ਸਰਪੰਚ ਆ ਬਾਈ, ਨਾਂ ਨਹੀਂ ਮੈਨੂੰ ਭੁੱਲ ਗਿਆ, ਦੱਸਿਆ ਸੀ ਨਾਂ ਮੈਨੂੰ ਦਿਮਾਗ 'ਚ ਆਣੀ ਹੁਣ, ਵੀ ਉਹ ਸਰਪੰਚਾਂ ਦਾ ਹੀ ਹੈ zirakpur ਸਾਰਾ। ਵੇਖ ਲਓ ਤੁਸੀਂ, ਸਾਰੇ ਉਹਨਾਂ ਦੇ ਖੇਤ ਹੁੰਦੇ ਸੀ ਉੱਥੇ, ਜਿੱਥੇ ਮਤਲਬ ਮਾਲ ਮੂਲ ਬਣ ਗਏ, ਕਿੰਨਾ ਕੁਛ ਹੀ ਬਣ ਗਿਆ ਹੁਣ ਤਾਂ ਖੈਰ। ਤੇ ਉਸ ਤੋਂ ਬਾਅਦ ਆ ਗਈ ਜੀ ਇੱਥੇ ਐਨ ਕੇ ਸ਼ਰਮਾ, ਜਿਨ੍ਹਾਂ ਦੀ ਮਦਰ ਦਾ ਨਾਂ ਸਵਿਤਰੀ ਹੈ ਤੇ ਉਹਨਾਂ ਦੇ ਨਾਂ ਤੇ ਇੱਥੇ ਕਈ ਮਤਲਬ ਫਲੈਟ ਵੀ ਬਣੇ ਹੋਏ ਆ, ਅਪਾਰਟਮੈਂਟ ਬਣੇ ਹੋਏ ਆ, ਸਵਿਤਰੀ ਇਨਕਲੇਵ ਜਿਵੇਂ। ਤੇ ਬਾਕੀ ਪ੍ਰਾਪਰਟੀ ਉਹਨਾਂ ਦੀ ਹੈ। ਲੱਗਦਾ ਨਹੀਂ ਤੁਸੀਂ ਜਿਵੇਂ Mohali ਚੋਂ ਬਾਹਰ ਨਿਕਲ ਗਏ ਹੁੰਦੇ ਆ, ਸਾਹਮਣੇ ਫਿਰ ਉਹੀ ਕੁਛ। ਤੇ ਅਸੀਂ ਆਹ ਪੈ ਗਏ ਜੀ ਆਪਣੇ zirakpur ਨੂੰ, ਤੇ ਇੱਥੇ ਨਾਲ ਹੀ ਸ਼ਾਪ ਹੈ ਜਿੱਥੇ ਅਸੀਂ ਜਾਣਾ ਹੈ। ਵਿਖਾਉਣੇ ਤੁਹਾਨੂੰ ਲੱਕੜਾਂ ਕਿਹੋ ਕਿਹੋ ਜਿਹੀਆਂ ਇਹਨਾਂ ਕੋਲੇ। ਆਹ ਪੂਰੀਆਂ ਖੰਜੂਰਾਂ ਖੰਜਾਰਾਂ ਲਾ ਰੱਖੀਆਂ। ਸਾਹਮਣੇ ਬਣ ਰਿਹਾ ਜੀ ਪੈਲਸ, ਬਹੁਤ ਤਕੜਾ ਮਹਿਲ ਟਾਈਪ। ਆਵੇ ਅੱਜ ਕੱਲ੍ਹ ਇਹੋ ਜਿਹਾ ਕੁਛ ਵੀ ਬਹੁਤ ਚੱਲ ਪਿਆ, ਸੋਹਣਾ ਵੀ ਲੱਗਦਾ, punjab ਦੀ ਝਲਕੀ ਆਉਂਦੀ ਹੈ। ਪਹਿਲਾਂ punjab 'ਚ ਸਾਰਾ ਕੁਝ ਇਹੋ ਜਿਹਾ ਹੁੰਦਾ, ਜਿਵੇਂ ਸ਼੍ਰੀ ਅੰਮ੍ਰਿਤਸਰ ਸਾਹਿਬ ਵਾਲਾ ਖਾਲਸਾ ਕਾਲਜ ਹੈ, ਉਹ ਵੀ ਐਂ ਹੀ ਹੈ ਨਾ, ਬਹੁਤ ਸੋਹਣਾ ਲੱਗਦਾ। ਆਹ ਚੱਲ ਪਿਆ ਜੀ zirakpur, ਇਹ ਵੀ ਵੱਡੀਆਂ ਵੱਡੀਆਂ ਇਮਾਰਤਾਂ ਲਈ ਜਾਣਿਆ ਜਾਂਦਾ ਹੈ। ਤੇ ਬਸ ਇਹ ਤੋਂ ਕੋਈ 7-8 ਕਿਲੋਮੀਟਰ ਬਾਅਦ ਪਹਾੜ ਦਿਖਣ ਲੱਗ ਜਾਣਗੇ, 20-25 ਕਿਲੋਮੀਟਰ ਤੇ ਪਹਾੜ ਚੱਲ ਪੈਂਦੇ ਆ। ਤੇ ਉਹ ਵੀ ਤੁਹਾਨੂੰ ਦਿਖਾਵਾਂਗੇ, ਲਾ ਕੇ ਉਹਨਾਂ ਕਸੌਲੀ ਦਾ ਗੇੜਾ, ਰੱਬ ਰੱਖੇ ਸੁੱਖ। ਆਹ ਤੁਹਾਨੂੰ ਮੁੜਿਆਵਾਂਗੇ। ਤੇ ਨਾਲ ਹੀ ਰਹਿ ਗਿਆ ਜੀ VIP road, ਜਿਹਨੂੰ zirakpur ਦਾ ਦਿਲ ਕਹਿੰਦੇ ਆ, ਬਹੁਤ ਸੋਹਣਾ ਬਣਿਆ ਹੋਇਆ। ਥੋੜ੍ਹੀ ਟਾਈਮ ਦੀ ਕਿੱਲਤ ਹੈ, ਨਹੀਂ ਤੁਹਾਨੂੰ ਉਹ ਵੀ ਦਿਖਾਉਂਦੇ, ਕੋਈ ਨਹੀਂ ਕਿਸੇ ਦਿਨ ਫਿਰ ਦਿਖਾ ਦਾਂਗੇ। ਸਾਨੂੰ ਸਾਡੀ ਮੰਜ਼ਿਲ ਰਸਤੇ 'ਚ ਹੀ ਮਿਲ ਗਈ, ਫਿਲਹਾਲ ਅਸੀਂ ਉਹਦੇ ਕੋਲ ਜਾ ਕੇ ਆਉਣੇ ਆ। ਆਹ ਆ ਗਈਆਂ ਦੋਸਤੋ ਚੁਗਾਠਾਂ ਵਾਲੀਆਂ ਦੁਕਾਨਾਂ, ਤੇ ਸਾਹਮਣੇ ਆ ਮਾਰਬਲ ਮਾਰਕੀਟ। ਜਿਵੇਂ ਆਪਣੇ ਭੁੱਚੋ ਦੇ ਵਿੱਚ ਮਾਰਕੀਟ ਹੈ ਪੱਥਰ ਦੀ, ਉਵੇਂ ਸਾਰੀ ਮਾਰਕੀਟ ਹੈ ਪੱਥਰ ਵਾਲੀ ਹੈ। ਲਓ ਜੀ ਆਪਾਂ ਪਹੁੰਚ ਗਏ ਦੁਕਾਨ ਤੇ, WPC। ਆਹਦੇ ਆ ਵੀ ਇਹਨੂੰ ਨਾ ਸਿਉਂਕ ਪਵੇ ਨਾ ਇਹ ਖਰਾਬ ਹੋਵੇ। ਬਾਕੀ ਵੇਹਦੇ ਆ zirakpur. ਆਹ ਦੇਖੋ ਲੱਕੜ ਵਰਗੀ ਆਉਂਦਾ ਦੇਖਣ ਨੂੰ, ਇਹਦੀਆਂ ਬਣਦੀਆਂ ਚੁਗਾਠਾਂ, ਬਹੁਤ ਕਾਮਯਾਬ ਚੀਜ਼ ਹੈ ਇਹ।
ਯਾਰ ਸਿੰਪਲ ਵਧੀਆ ਇਹਦੇ ਦੂਸਰਾ ਨੀ।
ਆਹ ਦੇਖੋ, ਆਹ ਦੇਖੋ ਦੋਸਤੋ, ਐਂ ਆਉਂਦੀ ਹੈ ਇਹ,
ਲੱਕੜੀ।
ਬਾਹਲੀ ਭਾਰੀ ਤਾਂ ਹੈ ਨਹੀਂ, ਬਾਕੀ ਤੁਹਾਨੂੰ ਦਿਖਾਉਣੇ ਆ। ਲੱਕੜੀ ਇੱਕ ਹਿਸਾਬ ਦੀ। ਆਹ ਇਹਨਾਂ ਦੀ ਕਿਤਾਬ ਹੈ, ਪੰਫਲੇਟ ਜਿਹਨੂੰ ਕਹਿ ਸਕਦੇ ਹਾਂ ਆਪਾਂ।
ਡਬਲ ਬਦਾਮ ਵਾਲੀ ਕਿਹੜੀ?
ਆਹ ਵੇ, ਆਹ ਵੇ, ਬਹੁਤ ਘੈਂਟ ਚੀਜ਼ ਹੈ ਜਿੰਨੇ ਵੀ ਕਹਿ ਦਈਏ। ਆਹ ਇਹਨਾਂ ਦੇ ਕਲਾਇੰਟ ਹੈ, ਬਹੁਤ ਕੰਪਨੀਆਂ ਨਾਲ ਹੁੰਦਾ ਇਹਨਾਂ ਦਾ, ਗਿਲਕ ਵਾਲਿਆਂ ਨਾਲ ਵੀ ਹੈ। ਦੇਖ ਲਓ ਦੋਸਤੋ, ਐਡੀ ਵਧੀਆ ਚੀਜ਼ ਹੈ ਇਹ। 25 ਸਾਲ ਦੀ ਤਾਂ ਇਹਦੀ ਹੈਗੀ warranty ਤੇ ਸਿਉਂਕ ਵੀ ਨਹੀਂ ਲੱਗਦੀ ਇਹਨੂੰ, ਵਾਟਰਪਰੂਫ ਵੀ ਹੈ ਤੇ ਬਾਕੀ ਇਕੋ ਫਰੈਂਡਲੀ ਵੀ ਹੈ ਤੇ ਅੱਗ ਵੀ ਨਹੀਂ ਲੱਗਦੀ ਇਹਨੂੰ।
ਅੱਗ ਵੀ ਨਹੀਂ ਲੱਗਦੀ।
ਵੇਖ ਲਓ ਤੁਸੀਂ, ਐਡੀ ਘੈਂਟ ਚੀਜ਼ ਹੈ ਇਹ।
ਇਹ ਹੈਗਾ 39 ਇੰਚ ਦਾ।
ਇਹ ਬਾਕੀ ਸਿਰਾ ਹੁਣ ਇਹਦਾ ਦੌਰ ਚੱਲ ਪਿਆ, ਕੋਈ ਸਿਉਂਕ ਸਿਉਂਕ ਤੋਂ ਕੋਈ ਡਰ ਨਹੀਂ, ਐਵੇਂ ਟੀਕੇ ਜਿਹੇ ਭਰੀ ਨੇ ਚੁਗਾਠਾਂ 'ਚ ਜਾਂ ਦਵਾਈ ਪਾਈ ਚੱਲੋ, ਆਪਣੇ ਸਿਉਂਕ ਲੱਗਦੀ ਵਾਲੀ ਹੈ। ਸਭ ਤੋਂ ਘੈਂਟ ਚੀਜ਼ ਹੈ ਇਹ।
ਨਾ ਜਰ ਪਵੇ।
ਹਾਂ, ਨਾ ਜਰ ਪਵੇ ਨਾ ਜੰਗਾਲ, ਕੁਛ ਨਹੀਂ, ਸਭ ਤੋਂ ਵਧੀਆ ਤਰੀਕਾ। ਬਣੇ ਬਣਾਏ ਆਉਂਦੇ ਆ, ਮਿੰਟਾਂ ਮਿੰਟਾਂ 'ਚ ਕੱਸ ਦਿੰਦੇ ਆ। ਬਾਕੀ ਦੋਸਤੋ ਗੱਲ ਆਏ ਆ ਵੀ ਇਹ ਇਕੱਲੇ ਐ ਨਹੀਂ ਵੀ ਚੁਗਾਠਾਂ ਹੀ ਬਣਦੀਆਂ ਤੇ ਇਹਦੇ ਬੋਰਡ ਵੀ ਆਉਂਦੇ ਆ, ਕਾਪ ਬੋਰਡ ਬਣਾ ਲਓ, ਕੁਛ ਵੀ ਬਣਾ ਲਓ, ਸਭ ਕੁਝ ਬਣਦਾ A to Z। ਇਹ ਆਪਣੇ ਪਿੰਡ ਵੀ ਕਈ ਜਣਿਆਂ ਨੇ ਵਰਤੇ ਆ, ਚਾਚੇ ਵਰਗਿਆਂ ਨੇ, ਤੇ ਇੱਥੇ ਵੀ ਆਪਣੇ ਕਈ ਯਾਰਾਂ ਦੋਸਤਾਂ ਨੇ ਵਰਤੇ ਆ। ਸਾਰਿਆਂ ਦੀ ਰਾਏ ਲੈ ਕੇ ਫਿਰ ਆਪਾਂ ਇਹਦਾ ਰੇਟ ਰੂਟ ਪਤਾ ਕਰਨ ਆਏ ਆ, ਫਿਰ ਵੇਹਣੇ ਕੀ ਬਣਦਾ। ਬਸ ਆਏਂ ਆ ਵੀ ਇੱਕ ਵਾਰੀ ਇਹਨੂੰ ਲਾਓ, ਮੁੜ ਕੇ ਭੁੱਲ ਜਾਓ, ਕੁਛ ਕਰਨ ਦੀ ਲੋੜ ਨਹੀਂ ਤੁਹਾਨੂੰ। ਲਓ ਜੀ, ਆਪਣੇ ਕੰਮਕਾਰ ਸਾਰੇ ਹੋ ਗਏ ਆ, ਸਾਰੀ ਜਾਣਕਾਰੀ ਆਪਾਂ ਲੈ ਲਈ ਤੇ ਬਾਕੀ ਪ੍ਰੋਪਰ video ਪਾਵਾਂਗੇ ਆਪਾਂ ਇਸ ਤੇ ਕਿਸੇ ਦਿਨ। ਤੇ ਹੁਣ ਅਸੀਂ ਜਾ ਰਹੇ ਹਾਂ ਜੀ ਆਪਦੇ ਹੋਰ ਕੰਮਕਾਰ, ਤੇ ਅੱਜ ਲਈ ਇੰਨਾ ਹੀ। ਮਿਲਦੇ ਆ ਕੱਲ੍ਹ ਦੋਸਤੋ ਨਵੀਂ video ਨਾਲ, ਨਵੇਂ ਬਲੌਗ ਨਾਲ। Okay, bye, tata.